ਬਪਤਿਸਮਾ ਕੀ ਆ? ਬਪਤਿਸਮਾ ਸਭ ਤੋਂ ਪਹਿਲੀ ਗੱਲ ਪਰਮੇਸ਼ਵਰ ਦਾ ਇੱਕ ਹੁਕਮ ਆ ਜਿਹੜਾ ਸਾਨੂੰ ਮੰਨਣਾ ਚਾਹੀਦਾ ਆ। ਹਾਲੇਲੂਇਆ। ਔਰ ਅਸੀਂ ਜਦੋਂ ਬੈਪਟਿਜ਼ਮ ਕਰਦੇ ਆ ਤਾਂ ਉਸ ਵੇਲੇ ਅਸੀਂ ਸਰੀਰ ਦੇ ਨਾਲ ਨਾਲ ਇੱਕ ਆਤਮਿਕ ਰਸਮ ਨੂੰ ਕਰ ਰਹੇ ਹੁੰਦੇ ਆ। ਬਪਤਿਸਮਾ ਇੱਕ ਸਰੀਰਕ ਕਿਰਿਆ ਆ, ਇੱਕ ਸਰੀਰਕ ਰਸਮ ਆ, ਪਰ ਸਰੀਰਕ ਕਿਰਿਆ ਦੇ ਨਾਲ ਨਾਲ ਅਸੀਂ ਇੱਕ ਆਤਮਿਕ ਕਿਰਿਆ ਨੂੰ ਕਰਦੇ ਆ। ਔਰ ਉਹ ਇਹ ਆ ਕਿ ਜਦੋਂ ਅਸੀਂ ਪਾਣੀ ਦੇ ਅੰਦਰ ਜਾਂਦੇ ਆ, ਅਸੀਂ ਬਾਪ, ਬੇਟਾ, ਪਾਕ ਰੂਹ ਦੇ ਨਾਮ ਦੇ ਵਿੱਚ ਬਪਤਿਸਮਾ ਲੈਂਦੇ ਆ, ਤਾਂ ਪਾਣੀ ਦੇ ਅੰਦਰ ਜਾਣ ਦਾ ਮਤਲਬ ਆ ਪੁਰਾਣੀ ਇਨਸਾਨੀਅਤ ਦੇ ਵਿੱਚ ਦਫਨ ਹੋਣਾ। ਇੱਕ ਤਰੀਕੇ ਦੇ ਨਾਲ ਅਸੀਂ ਆਤਮਿਕ ਰੀਤੀ ਦੇ ਨਾਲ ਆਪਣੇ ਪੁਰਾਣੇ ਇਨਸਾਨ ਨੂੰ ਦਫਨਾਉਂਦੇ ਆ। ਔਰ ਜਦੋਂ ਅਸੀਂ ਪਾਣੀ ਤੋਂ ਬਾਹਰ ਆਉਂਦੇ ਆ ਤਾਂ ਉਸ ਵੇਲੇ ਆਤਮਿਕ ਰੀਤੀ ਦੇ ਨਾਲ ਸਾਡਾ ਆਤਮਾ ਐਲਾਨ ਕਰਦਾ ਆ ਕਿ ਹੁਣ ਮੈਂ ਮਸੀਹ ਵਿੱਚ ਇੱਕ ਨਵਾਂ ਇਨਸਾਨ ਆ। ਹਾਲੇਲੂਇਆ। ਇਹਨੂੰ ਕਹਿੰਦੇ ਆ ਬੋਰਨ ਅਗੇਨ, ਦੁਬਾਰਾ ਜਨਮ ਲੈਣਾ, ਦੁਬਾਰਾ ਤੋਂ ਜਨਮ ਹੋਣਾ, ਮਾਂ ਦੀ ਕੁੱਖ ਤੋਂ ਨਹੀਂ ਪਰ ਆਤਮਾ ਦੇ ਵਿੱਚ। ਮਤਲਬ ਪੁਰਾਣੀਆਂ ਆਦਤਾਂ ਦੇ ਵਿੱਚ ਅਸੀਂ ਮਰ ਚੁੱਕੇ ਹਾਂ, ਬੁਰਾਈਆਂ ਦੇ ਵਿੱਚ ਅਸੀਂ ਮਰ ਚੁੱਕੇ ਹਾਂ। ਉਹ ਗੁਨਾਹ, ਉਹ ਸਾਰੇ ਪਾਪ ਜੋ ਸਾਡੇ ਪਿਛਲੇ ਟਾਈਮ ਦੇ ਵਿੱਚ ਅਸੀਂ ਕਰਦੇ ਸੀ, ਉਹਨਾਂ ਸਾਰਿਆਂ ਦੇ ਵਿੱਚ ਮਰਨਾ, ਆਪਣੇ ਆਪ ਨੂੰ ਉਹਨਾਂ ਵਿੱਚੋਂ ਬਾਹਰ ਕੱਢਣਾ ਤੇ ਮਸੀਹ ਵਿੱਚ ਇੱਕ ਨਵੇਂ ਬੱਚੇ ਦੇ ਵਾਂਗ ਪੈਦਾ ਹੋਣਾ। ਜਿਵੇਂ ਜਦੋਂ ਬੱਚਾ ਪੈਦਾ ਹੁੰਦਾ ਆ ਤੇ ਉਹਦੇ ਮਨ ਦੇ ਵਿੱਚ ਕੋਈ ਹੇਰ ਫੇਰ ਨਹੀਂ ਹੁੰਦੀ, ਉਹਦੇ ਮਨ ਦੇ ਵਿੱਚ ਕੋਈ ਪਾਪ ਅਪਰਾਧ ਨਹੀਂ ਹੁੰਦਾ। ਠੀਕ ਇਸੇ ਤਰ੍ਹਾਂ ਜਦੋਂ ਅਸੀਂ ਬਪਤਿਸਮਾ ਲੈ ਕੇ ਪਾਣੀ ਦੇ ਵਿੱਚੋਂ ਬਾਹਰ ਨਿਕਲਦੇ ਆ ਤੇ ਉਹਦਾ ਮਤਲਬ ਇਹ ਹੀ ਆ ਕਿ ਹੁਣ ਤੋਂ ਸਾਡੇ ਮਨ ਵਿੱਚ ਕੋਈ ਹੇਰ ਫੇਰ ਨਹੀਂ ਹੋਊਗੀ। ਹੁਣ ਤੋਂ ਸਾਡੇ ਮਨ ਦੇ ਅੰਦਰ ਕੋਈ ਵੀ ਪਾਪ ਜਿਹੜਾ ਆ ਉਹ ਅਸੀਂ ਨਹੀਂ ਰੱਖਾਂਗੇ, ਨਾ ਜਿਸਮਾਨੀ ਨਾ ਆਤਮਿਕ। ਹਾਲੇਲੂਇਆ। ਔਰ ਬਪਤਿਸਮਾ ਲੈਣ ਦਾ ਮਤਲਬ ਆ ਇੱਕ ਨਵਾਂ ਇਨਸਾਨ ਬਣਨਾ। ਔਰ ਜਦੋਂ ਅਸੀਂ ਬਪਤਿਸਮਾ ਲੈਂਦੇ ਆ ਤਾਂ ਪਰਮੇਸ਼ਵਰ ਦੀਆਂ ਠਹਿਰਾਈਆਂ ਹੋਈਆਂ ਅਨੇਕਾਂ ਆਸ਼ੀਸ਼ਾਂ ਦੀ ਪ੍ਰਾਪਤੀ ਸਾਨੂੰ ਹੁੰਦੀ ਆ। ਵਚਨ ਦੇ ਵਿੱਚ ਬਪਤਿਸਮਾ ਲੈਣ ਵਾਲਿਆਂ ਦੇ ਲਈ ਪਰਮੇਸ਼ਵਰ ਨੇ ਖਾਸ ਆਸ਼ੀਸ਼ਾਂ ਠਹਿਰਾਈਆਂ ਆ। ਮਰਕੁਸ ਸੋਲਾਂ ਦੀ ਕਿਤਾਬ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਕੋਈ ਨਿਹਚਾ ਕਰੇ ਅਤੇ ਬਪਤਿਸਮਾ ਲਵੇ ਉਹਦੇ ਨਾਲ ਇਹ ਨਿਸ਼ਾਨ ਹੋਣਗੇ। ਮਤਲਬ ਜੇ ਕੋਈ ਵਿਸ਼ਵਾਸ ਕਰਦਾ ਹੈ, ਵਿਸ਼ਵਾਸ ਕੀ ਕਰਨਾ ਆ?
ਕਿ ਮਸੀਹ ਹੈ। ਕੀ ਵਿਸ਼ਵਾਸ ਕਰਨਾ ਹੈ? ਮਸੀਹ ਹੈ ਤੇ ਉਹ ਮੇਰੇ ਗੁਨਾਹਾਂ ਦੇ ਲਈ ਸਲੀਬ ਦੇ ਉੱਤੇ ਬਲੀਦਾਨ ਹੋਇਆ। ਹਾਲੇਲੂਇਆ। ਤਾਂ ਨਿਹਚਾ ਇਹ ਅਸੀਂ ਕਰਨੀ ਆ ਕਿ ਪ੍ਰਭੂ ਯੀਸੂ ਮਸੀਹ ਜ਼ਿੰਦਾ ਹੈ ਤੇ ਉਹ ਮੇਰੇ ਲਈ ਗੁਨਾਹ ਮੇਰੇ ਗੁਨਾਹ ਨੂੰ ਮਾਫ ਕਰਨ ਦੇ ਲਈ ਸਲੀਬ ਦੇ ਉੱਤੇ ਬਲੀਦਾਨ ਹੋਏ। ਔਰ ਬਪਤਿਸਮਾ ਜੋ ਤੁਹਾਨੂੰ ਦੱਸਿਆ ਗਿਆ ਆ, ਪਾਣੀ ਦੇ ਵਿੱਚ ਪੂਰੇ ਰੀਤੀ ਦੇ ਨਾਲ ਸਿਰ ਤੋਂ ਪੈਰਾਂ ਤੱਕ ਪਾਣੀ ਦੇ ਵਿੱਚ ਜਾਣਾ, ਔਰ ਖੁਦਾ ਦੇ ਠਹਿਰਾਏ ਹੋਏ ਦਾਸ ਜਿਹੜੇ ਆ ਉਹ ਬਪਤਿਸਮਾ ਦਿੰਦੇ ਆ ਬਾਪ, ਬੇਟਾ, ਪਾਕ ਰੂਹ ਦੇ ਨਾਮ ਦੇ ਵਿੱਚ। ਔਰ ਜੇ ਕੋਈ ਵਿਸ਼ਵਾਸ ਕਰਦਾ ਆ ਔਰ ਪਰਮੇਸ਼ਵਰ ਦੇ ਹੁਕਮ ਦੀ ਆਗਿਆਕਾਰੀ ਕਰਦਾ, ਮਤਲਬ ਬਪਤਿਸਮਾ ਲੈਂਦਾ ਆ, ਤੇ ਉਹਦੇ ਨਾਲ ਵਿਸ਼ੇਸ਼ ਨਿਸ਼ਾਨ ਆ। ਇਹ ਨਿਸ਼ਾਨ ਹੀ ਨਹੀਂ ਹੈ ਐਕਚੁਅਲ ਦੇ ਵਿੱਚ, ਇਹ ਪ੍ਰਭੂ ਯੀਸੂ ਮਸੀਹ ਵੱਲੋਂ ਦਿੱਤੀ ਹੋਈ ਆਸ਼ੀਸ਼ ਆ, ਬਲੇਸਿੰਗ ਆ, ਅਥਾਰਟੀ ਆ। ਔਰ ਉਹ ਬਲੇਸਿੰਗ ਐਂਡ ਅਥਾਰਟੀ ਕੀ ਆ? ਕਹਿੰਦਾ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। ਤਾਂ ਜੇ ਅਸੀਂ ਨਿਹਚਾ ਕਰਦੇ ਆ, ਬਪਤਿਸਮਾ ਲੈਂਦੇ ਆ, ਤੇ ਦੁਸ਼ਟ ਆਤਮਿਆਂ ਦੇ ਉੱਤੇ ਵੀ ਫਤਿਹ ਪਾਉਂਦੇ ਆ। ਹਾਲੇਲੂਇਆ। ਫਿਰ ਤੁਸੀਂ ਆਪਣੇ ਹੀ ਜੀਵਨ ਦੇ ਦੁਸ਼ਟ ਆਤਮਿਆਂ ਨੂੰ ਖੁਦ ਵੀ ਹੁਕਮ ਦੇ ਸਕਦੇ ਆ ਕਿ ਮੇਰੇ ਜੀਵਨ ਚੋਂ ਹਰ ਬੁਰਾਈ ਦਾ ਆਤਮਾ ਨਿਕਲੇ, ਹਰ ਨਸ਼ੇ ਦਾ ਆਤਮਾ ਨਿਕਲੇ। ਪਰ ਜੇਕਰ ਤੁਸੀਂ ਆਪ ਹੀ ਆਗਿਆਕਾਰੀ ਨਹੀਂ ਕਰੋਗੇ ਵਚਨ ਦੀ, ਤੇ ਫਿਰ ਦੁਸ਼ਟ ਆਤਮੇ ਤੁਹਾਡੇ ਆਖੇ ਕਿਉਂ ਲੱਗਣਗੇ? ਜੇ ਤੁਸੀਂ ਪਰਮੇਸ਼ਵਰ ਦੇ ਆਖੇ ਨਹੀਂ ਲੱਗੋਗੇ, ਪ੍ਰਭੂ ਦੇ ਵਚਨ ਦੇ ਆਖੇ ਨਹੀਂ ਲੱਗੋਗੇ, ਤਾਂ ਤੁਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੀ ਜਾਓ, ਤੁਹਾਡੀ ਪ੍ਰਾਰਥਨਾ ਦਾ ਕੋਈ ਵੀ ਜਵਾਬ ਨਹੀਂ ਆਉਂਦਾ, ਕਿਉਂਕਿ ਤੁਸੀਂ ਪਰਮੇਸ਼ਵਰ ਦੇ ਪ੍ਰਤੀ ਵਫਾਦਾਰ ਨਹੀਂ ਆ, ਤੁਸੀਂ ਵਚਨ ਦੇ ਪ੍ਰਤੀ ਆਗਿਆਕਾਰ ਨਹੀਂ ਆ। ਪਰ ਜਦੋਂ ਅਸੀਂ ਵਚਨ ਦੀ ਆਗਿਆਕਾਰੀ ਕਰਦੇ ਆ, ਤਦ ਦੁਸ਼ਟ ਆਤਮੇ ਇਸ ਗੱਲ ਨੂੰ ਜਾਣਦੇ ਆ ਕਿ ਇਹ ਮਨੁੱਖ ਪਰਮੇਸ਼ਵਰ ਦਾ ਆਗਿਆਕਾਰ ਆ, ਔਰ ਜਿਹੜਾ ਪਰਮੇਸ਼ਵਰ ਦਾ ਆਗਿਆਕਾਰ ਆ, ਅਰਥਾਤ ਵਚਨ ਦਾ ਆਗਿਆਕਾਰ ਆ, ਉਹਦੇ ਕੋਲੇ ਪਰਮੇਸ਼ਵਰ ਦੇ ਦਿੱਤੇ ਹੋਏ ਅਧਿਕਾਰ ਤੇ ਇਖਤਿਆਰ ਆ। ਔਰ ਜਦੋਂ ਤੁਸੀਂ ਬੈਪਟਿਜ਼ਮ ਲੈਂਦੇ ਆ, ਅਗਰ ਤੁਹਾਡੇ ਬੱਚਿਆਂ ਨੂੰ ਦੁਸ਼ਟ ਆਤਮਾ ਸਤਾਉਂਦਾ ਆ, ਤਾਂ ਤੁਸੀਂ ਆਪਣੇ ਬੱਚਿਆਂ ਦੇ ਲਈ ਪ੍ਰਾਰਥਨਾ ਕਰ ਸਕਦੇ ਆ, ਉਹਨਾਂ ਦੁਸ਼ਟ ਆਤਮਿਆਂ ਨੂੰ ਤੁਸੀਂ ਝਿੜਕ ਸਕਦੇ ਆ ਜਿਹੜੇ ਤੁਹਾਡੇ ਬੱਚਿਆਂ ਨੂੰ ਸਤਾਉਂਦੇ ਆ। ਪਰ ਜੇ ਤੁਸੀਂ ਬਪਤਿਸਮਾ ਨਹੀਂ ਲਿਆ, ਇਹਦਾ ਮਤਲਬ ਤੁਹਾਡਾ ਤੇ ਆਪਣਾ ਹੀ ਯਕੀਨ ਜਿਹੜਾ ਆ ਅਜੇ ਪੱਕਾ ਨਹੀਂ ਹੋਇਆ ਪਰਮੇਸ਼ਵਰ ਤੇ। ਤੁਸੀਂ ਆਪ ਹੀ ਅਜੇ ਆਗਿਆਕਾਰੀ ਨਹੀਂ ਕਰ ਰਹੇ ਤੇ ਤੁਸੀਂ ਪਰਮੇਸ਼ਵਰ ਦੇ ਆਖੇ ਨਹੀਂ ਲੱਗਦੇ, ਤੇ ਤੁਹਾਡੇ ਵਚਨ ਦੇ ਵਿੱਚ ਸਾਮਰਥ ਕਿੱਥੋਂ ਆਊਗੀ?